Punjab BJP ਦੇ ਪ੍ਰਧਾਨ Ashwani Sharma ਨੇ ਰਾਜਪਾਲ ਵੀਪੀ ਸਿੰਘ ਬਦਨੌਰ ਦੇ ਨਾਲ ਮੁਲਾਕਾਤ ਕੀਤੀ ਹੈ। ਉਹਨਾਂ ਸੂਬੇ ਦੀ ਕਾਨੂੰਨ ਵਿਵਸਥਾ ਤੇ ਸਵਾਲ ਚੁੱਕੇ ਨੇ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਭਰ ਦੇ ਵਿੱਚ ਬੀਜੇਪੀ ਦੇ ਸਮਾਗਮਾਂ ਦਾ ਵਿਰੋਧ ਹੋਇਆ ਹੈ, ਜਿਸ ਦੇ ਇਲਜ਼ਾਮ ਉਹਨਾਂ ਕਾਂਗਰਸ ਤੇ ਲਾਏ ਨੇ।
ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦਾ ਪ੍ਰਤੀਨਿਧੀ ਮੰਡਲ ਮਹਾਮਹਿਮ ਰਾਜਪਾਲ ਮਹੋਦय ਜੀ ਨੂੰ ਮਿਲ ਕੇ ਆਇਆ ਹੈ ਔਰ ਬੜੇ ਸਪਸ਼ਟ ਸ਼ਬਦਾਂ ਦੇ ਅੰਦਰ ਇਹ ਜਾਣਕਾਰੀ ਦੇ ਕੇ ਆਇਆ ਹੈ ਕਿ ਪੰਜਾਬ ਦੇ ਅੰਦਰ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਨਹੀਂ ਹੈ ਔਰ ਵਰਤਮਾਨ ਜਿਹੜੇ ਡੀਜੀਪੀ ਨੇ, ਉਹ ਕਾਨੂੰਨ ਵਿਵਸਥਾ ਬਣਾਉਣ ਦੇ ਅੰਦਰ ਪੂਰੀ ਤਰ੍ਹਾਂ ਨਾਲ ਅਸਫਲ ਹੋਏ ਨੇ ਔਰ ਉਹ ਸਕਸ਼ਮ ਵੀ ਨਹੀਂ ਹੈ। ਇਹਨਾਂ ਹਾਲਾਤਾਂ ਦੇ ਅੰਦਰ ਨਗਰ ਨਿਗਮ, ਨਗਰ ਪਾਲਿਕਾ ਦੇ ਜਿਹੜੇ ਚੁਣਾਵ ਹੈ, ਉਹ ਨਿਸ਼ਪਕਸ਼ ਹੋਣ ਔਰ ਇੱਕ ਰਾਜਨੀਤਿਕ ਪਾਰਟੀ ਦੇ ਨਾਤੇ ਭਾਰਤੀ ਜਨਤਾ ਪਾਰਟੀ ਦੇ ਨੇਤਾ, ਕਾਰਜਕਰਤਾ ਘਰ ਘਰ ਜਾ ਸਕਣ, ਪ੍ਰਚਾਰ ਕਰ ਸਕਣ, ਆਪਣੇ ਰੈਲੀਆਂ ਕਰ ਸਕਣ, ਆਪਣੇ ਜਲੂਸ ਕੱਢ ਸਕਣ ਔਰ ਆਪਣੇ ਵਿਚਾਰ ਨੂੰ ਲੋਕਾਂ ਤੱਕ ਲੈ ਕੇ ਜਾ ਸਕਣ, ਇਹ ਡੀਜੀਪੀ ਸਾਹਿਬ ਦੇ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਉਹ ਕਾਂਗਰਸ ਦੇ ਹੱਥ ਦੀ ਕਠਪੁਤਲੀ ਬਣੇ ਨੇ ਔਰ ਕਿਸਾਨਾਂ ਦੇ ਨਾਂ ਦੇ ਉੱਤੇ ਜਿਹੜੇ ਸਾਡੇ ਸਾਥੀਆਂ ਨੂੰ ਰੋਕਿਆ ਜਾਂਦਾ ਹੈ, ਕਾਲੇ ਝੰਡੇ ਦਿਖਾਏ ਜਾਂਦੇ ਆ, ਕਾਰਜਕ੍ਰਮਾਂ ਨੂੰ ਖਰਾਬ ਕੀਤਾ ਜਾਂਦਾ ਹੈ। ਅਸਲ ਕਾਂਗਰਸ ਜਿਹੜੀ ਹੈ, ਇਹ ਚਾਹੁੰਦੀ ਹੈ ਕਿ ਬੀਜੇਪੀ ਨੂੰ ਨਗਰ ਪਾਲਿਕਾ, ਨਗਰ ਨਿਗਮ ਦੇ ਚੁਣਾਵਾਂ ਤੋਂ ਦੂਰ ਰੱਖਿਆ ਜਾਏ ਔਰ ਕਿ ਉਹ ਬੀਜੇਪੀ ਤੋਂ ਡਰ ਹੈ ਉਹਨਾਂ ਨੂੰ। ਇਸ ਲਈ ਐਸਾ ਵਾਤਾਵਰਣ ਪੰਜਾਬ 'ਚ ਬਣੇ ਕਿ ਨਿਸ਼ਪਕਸ਼ ਚੁਣਾਵ ਹੋਣ ਔਰ ਬੀਜੇਪੀ ਦੇ ਨੇਤਾਵਾਂ ਨੂੰ, ਕਾਰਜਕਰਤਾਵਾਂ ਨੂੰ ਆਪਣੀ ਮੂਵਮੈਂਟ ਕਰਨ ਦਾ ਜਿਹੜਾ ਲੋਕਤੰਤਰ ਨੇ ਸਾਨੂੰ ਅਧਿਕਾਰ ਦਿੱਤਾ, ਅਸੀਂ ਕਿਸੇ ਦਾ ਅਧਿਕਾਰ ਨਹੀਂ ਚਾਹੁੰਦੇ। ਜਿਹੜਾ ਅਧਿਕਾਰ ਜਲੂਸ ਕੱਢਣ ਵਾਲਿਆਂ ਨੂੰ ਹੈ, ਧਰਨੇ ਲਗਾਉਣ ਵਾਲਿਆਂ ਨੂੰ, ਉਹੀ ਅਧਿਕਾਰ ਭਾਰਤੀ ਜਨਤਾ ਪਾਰਟੀ ਨੂੰ ਵੀ ਇਸ ਸੰਵਿਧਾਨ ਨੇ ਦਿੱਤਾ ਹੈ। ਉਹਦੀ ਜਿਹੜੀ ਹੈ ਰਾਜਪਾਲ ਆਪਣੇ ਅਧਿਕਾਰਾਂ ਦਾ ਇਸਤੇਮਾਲ ਕਰਨ ਔਰ ਐਸਾ ਵਾਤਾਵਰਣ ਪੈਦਾ ਕਰਨ ਕਿ ਜਿਹਦੇ ਅੰਦਰ ਖੁਸ਼ਨੁਮਾ ਮਾਹੌਲ ਦੇ ਅੰਦਰ ਇਹ ਚੁਣਾਵ ਸੰਪੰਨ ਹੋ ਸਕਣ। ਇਹਦੇ ਨਾਲ ਨਾਲ ਹੀ ਪਾਰਟੀ ਨੇ ਇਸ ਗੱਲ ਤੇ ਵੀ ਚਿੰਤਾ ਪ੍ਰਗਟ ਕੀਤੀ ਹੈ ਕਿ ਕਿਸਾਨਾਂ ਦੀ ਆੜ ਦੇ ਅੰਦਰ ਬਹੁਤ ਸਾਰੇ ਸ਼ਰਾਰਤੀ ਤੱਤਵ ਪੰਜਾਬ ਦੇ ਅਮਨ ਤੇ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ ਔਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦੇ ਵਾਤਾਵਰਣ ਨੂੰ ਪਹਿਲਾਂ ਵੀ ਖਰਾਬ ਕੀਤਾ ਸੀ। ਦੇਸ਼ ਤੋਂ ਨੂੰ ਤੋੜਨ ਦੀ ਸੋਚ ਹੈ ਜਿਨ੍ਹਾਂ ਦੀ, ਉਹ ਅੱਜ ਪੰਜਾਬ ਦੇ ਭਾਈਚਾਰੇ ਨੂੰ ਜਿਹੜਾ ਉਹਨਾਂ ਨੂੰ ਚੰਗਾ ਨਹੀਂ ਲੱਗਦਾ, ਲੇਕਿਨ ਪੰਜਾਬ ਦਾ ਭਾਈਚਾਰਾ, ਹਿੰਦੂ ਸਿੱਖ ਦਾ ਭਾਈਚਾਰਾ ਇਤਨਾ ਮਜ਼ਬੂਤ ਹੈ ਕਿ ਇਨ ਆਤੰਕਵਾਦ ਦੇ ਦੌਰਾਨ ਵੀ ਇਹ ਭਾਈਚਾਰਾ ਬਾਹਰੀ ਤਾਕਤਾਂ ਜਿਨ੍ਹਾਂ ਨੂੰ ਇਸ ਏਕਤਾ ਔਰ ਅਖੰਡਤਾ ਪੰਜਾਬ ਦੀ ਅੱਛੀ ਨਹੀਂ ਸੀ ਲੱਗਦੀ, ਤੋੜ ਨਹੀਂ ਸੀ ਪਾਏ। ਔਰ ਉਹਨਾਂ ਨੂੰ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਕਿਸ ਪ੍ਰਕਾਰ ਨੱਬੇ ਦਿਨਾਂ ਤੋਂ ਸਾਡੇ ਕਾਰਜਕਰਤਾਵਾਂ ਦੇ ਘਰਾਂ ਦੇ ਬਾਹਰ ਧਰਨੇ ਲੱਗੇ ਨੇ, ਕਿਸ ਪ੍ਰਕਾਰ ਪੁਲਿਸ ਦਾ ਵਿਵਹਾਰ ਹੈ, ਬੀਜੇਪੀ ਦੇ ਕਾਰਜਕ੍ਰਮਾਂ ਨੂੰ ਕਿਸ ਪ੍ਰਕਾਰ ਖਰਾਬ ਕੀਤਾ ਜਾਂਦਾ। ਰਾਜਪਾਲ ਜੀ ਨੇ ਸਾਨੂੰ ਯਕੀਨ ਦਿਲਾਇਆ ਕਿ ਅਸੀਂ ਤੋਂ ਉਹਨਾਂ ਨੇ ਸਾਡੀਆਂ ਗੱਲਾਂ ਬੜੀਆਂ ਧਿਆਨ ਨਾਲ ਸੁਣੀਆਂ ਔਰ ਉਹਨਾਂ ਨੇ ਕਿਹਾ ਕਿ ਮੈਂ ਸਰਕਾਰ ਨੂੰ ਦੇ ਨਾਲ ਗੱਲ ਕਰਕੇ ਜੋ ਉਚਿਤ ਹੋਏਗਾ ਉਹ ਕਰਾਂਗੇ।
ਇਹ ਤੁਸੀਂ ਇਹ ਕਿਹਾ ਕਿ ਇਲੈਕਸ਼ਨ ਨਾ ਕਰਵਾਓ ਫਿਲਹਾਲ, ਜਾਂ ਇਹ ਕਿਹਾ?
ਨਹੀਂ, ਬਿਲਕੁਲ ਨਹੀਂ ਕਿਹਾ, ਬੀਜੇਪੀ ਨੇ ਬਿਲਕੁਲ ਨਹੀਂ ਕਿਹਾ।
ਹਾਂ,
ਅਸੀਂ ਕਹਿੰਦੇ ਹਾਂ ਚੁਣਾਵ ਕਰਾਓ, ਚੁਣਾਵ ਦਾ ਵਾਤਾਵਰਣ ਬਣਾਓ।
ਠੀਕ ਹੈ।
ਚੁਣਾਵ ਦੇ ਅੰਦਰ ਇਹ ਨਹੀਂ ਹੈ ਕਿ ਇੱਕ ਰਾਜਨੀਤਿਕ ਪਾਰਟੀ ਨੂੰ ਘਰਾਂ 'ਚ ਬੰਦ ਕਰਵਾ ਦਿਓ, ਚਾਰ ਗੁੰਡਿਆਂ ਨੂੰ ਭੇਜ ਕੇ ਕੀ ਕਾਰਜਕ੍ਰਮ ਨਹੀਂ ਕਰਨ ਦੇਣਾ, ਔਰ ਕਿਸਾਨਾਂ ਦੇ ਨੂੰ ਵੀ ਬਦਨਾਮ ਕਰੋ। ਕਿਸਾਨ ਦੇ ਨਾਂ ਦੇ ਉੱਤੇ ਕਿਉਂ? ਚਾਰ ਸ਼ਰਾਰਤੀ ਲੋਕ ਆਉਂਦੇ ਨੇ, ਕਿਸਾਨ ਦਾ ਨਾਂ ਲੈਂਦੇ ਨੇ, ਉਹਨਾਂ ਦੀ ਆੜ ਦੇ ਅੰਦਰ ਪਾਰਟੀ ਦੇ ਕਾਰਜਕ੍ਰਮਾਂ ਨੂੰ ਖਰਾਬ ਕਰਦੇ ਨੇ, ਕਿਸਾਨਾਂ ਨੂੰ ਬਦਨਾਮ ਕਰਦੇ ਨੇ ਉਲਟਾ। ਇਹ ਅਸੀਂ ਉਹਨਾਂ ਨੂੰ ਕਹਿ ਕੇ ਆਏ ਹਾਂ, ਚੁਣਾਵ ਤੋਂ ਦੌੜਨ ਵਾਲੀ ਬੀਜੇਪੀ ਨਹੀਂ ਹੈ, ਲੇਕਿਨ ਪੰਜਾਬ ਦਾ ਵਾਤਾਵਰਣ ਚੁਣਾਵ ਦੇ ਅਨੁਕੂਲ ਬਣੇ ਔਰ ਇਹ ਡੀਜੀਪੀ ਦੇ ਹੁੰਦੇ ਹੋਏ, ਇਸ ਪੁਲਿਸ ਦੇ ਹੁੰਦੇ ਹੋਏ ਇਹ ਸੰਭਵ ਨਹੀਂ ਹੋਣ ਵਾਲਾ।
ਨਹੀਂ, ਕਿੰਨੀ ਥਾਵਾਂ ਤੇ ਪੁਲਿਸ ਦੀ ਹਾਜ਼ਰੀ ਹੈ ਬੀਜੇਪੀ ਦੇ ਵਰਕਰਸ ਦੇ ਉੱਪਰ ਜਾਂ ਲੀਡਰਸ ਦੇ ਉੱਪਰ ਹਮਲੇ ਹੋਏ ਨੇ?
ਲਗਭਗ ਛੱਬੀ ਸਥਾਨਾਂ ਦੇ ਉੱਤੇ। ਔਰ ਮੈਂ ਮੈਂ ਤੁਹਾਨੂੰ ਜਿਹੜੀ ਗੱਲ ਕਰਨਾ, ਇਕੱਲੇ ਘਰਾਂ ਦੇ ਉੱਤੇ ਅਟੈਕ ਨਹੀਂ ਹੈ, ਘਰਾਂ ਦੇ ਉੱਤੇ ਧਰਨੇ ਨਹੀਂ ਹੈ, ਬਿਜ਼ਨਸ ਬੰਦ ਕਰਨ ਦੀ ਗੱਲ ਆ ਰਹੀ ਹੈ। ਸਾਡਾ ਇੱਕ ਕਾਰਜਕਰਤਾ ਹੈ ਮੱਖਣ ਜਿੰਦ ਜਿੰਦਲ, ਕਿਆ ਇਹ ਸੋਸ਼ਲ ਬਾਈਕਾਟ ਤਾਂ ਆਤੰਕਵਾਦ ਦੇ ਸਮੇਂ ਵੀ ਨਹੀਂ ਚੱਲਿਆ ਸੀ? ਸੋਸ਼ਲ ਬਾਈਕਾਟ ਕਰ ਦਿਓ, ਇਹ ਤਾਂ ਬਿਜ਼ਨਸ ਬੰਦ ਕਰ ਦੇ ਵੀ, ਨਹੀਂ ਤਾਂ ਦੋ ਦਿਨ ਬਾਅਦ ਪਾਰਟੀ ਛੱਡ ਦੇ, ਝੰਡਾ ਉਤਾਰ ਲੈ, ਪਾਣੀ ਦਾ ਕਨੈਕਸ਼ਨ ਕੱਟ ਦਿਆਂਗੇ। ਇਹ ਕਿਹੜਾ ਰਾਜ ਹੈ?
ਜ਼ਮੀਨਾਂ ਤੇ ਕਬਜ਼ੇ ਕਰ
ਜ਼ਮੀਨਾਂ ਦੇ ਕਬਜ਼ੇ ਕਰ ਲਾਂਗੇ। ਹਰਜੀਤ ਸਿੰਘ ਗਰੇਵਾਲ ਦੀ ਜ਼ਮੀਨ ਦੇ ਉੱਤੇ ਬੋਰਡ ਲਗਾਤਾ ਕਿ ਕੋਈ ਇਹਦੀ ਜ਼ਮੀਨ ਨੂੰ ਠੇਕੇ ਤੇ ਨਹੀਂ ਲਏਗਾ।
ਗੁਰਦੁਆਰਾ
ਇਹ ਪੰਜਾਬ ਦੇ ਅੰਦਰ
ਗੁਰਦੁਆਰਾ ਕਹਿੰਦੇ।
ਔਰ ਇਹਦੇ ਅੰਦਰ ਇਸ ਪ੍ਰਕਾਰ ਦੇ ਵਾਤਾਵਰਣ ਦੇ ਅੰਦਰ ਕਿਹੜੀ ਸਰਕਾਰ ਨਾਂ ਦੀ ਚੀਜ਼ ਹੀ ਪੰਜਾਬ ਦੇ ਅੰਦਰ ਨਹੀਂ ਦਿਖਦੀ। ਅਮਰਿੰਦਰ ਸਿੰਘ ਆਖਿਰ ਕੱਢਣਾ ਕੀ ਚਾਹੁੰਦੇ ਨੇ? ਕਪਤਾਨ ਨੇ ਕੀ ਕੱਢਣਾ ਚਾਹੁੰਦੇ ਨੇ ਉਹ? ਕਿਆ ਐਸੇ ਵਾਤਾਵਰਣ ਦੇ ਅੰਦਰ ਪੰਜਾਬ ਦੇ ਅੰਦਰ ਅਮਨ ਸ਼ਾਂਤੀ ਨੂੰ ਜਿਹੜੇ ਧੱਕੇ ਲਾਉਂਦੇ ਨੇ, ਜਿਸ ਪ੍ਰਕਾਰ ਦੇ ਬਿਆਨ ਉਹਨਾਂ ਦੇ ਆਉਂਦੇ ਨੇ, ਉਹਨਾਂ ਦੇ ਨੇਤਾਵਾਂ ਦੇ ਬਿਆਨ ਆਉਂਦੇ ਨੇ, ਇਸ ਕਰਕੇ ਪਾਰਟੀ ਨੇ ਪੂਰੀ ਚਿੰਤਾ ਅੱਜ ਪੂਰੇ ਪ੍ਰਤੀਨਿਧੀ ਮੰਡਲ ਨੇ ਦਿੱਤੀ ਹੈ। ਔਰ ਬਿੱਟੂ ਦੇ ਬਿਆਨ ਨੂੰ ਤੁਸੀਂ ਸੁਣਿਆ ਸਾਰਿਆਂ ਨੇ, ਲਾਸ਼ਾਂ ਦੇ ਢੇਰ ਲਗਾ ਦੇਵਾਂਗੇ।
ਲਾਸ਼ਾਂ ਦਾ
ਕਿਆ ਚੁਰਾਸੀ ਦੇ ਦੰਗਿਆਂ ਦੇ ਅੰਦਰ ਪੰਜਾਬੀਆਂ ਦੇ ਕਤਲ ਦੇ ਨਾਲ ਕਾਂਗਰਸ ਦੀ ਖੂਨ ਦੀ ਪਿਆਸ ਜਿਹੜੀ ਉਹ ਖਤਮ ਨਹੀਂ ਹੋਈ? ਹੁਣ ਕਿਹਨਾਂ ਦੀਆਂ ਲਾਸ਼ਾਂ ਚਾਹੁੰਦੇ ਨੇ, ਕਿਹਨਾਂ ਦੀਆਂ ਲਾਸ਼ਾਂ ਦੇ ਢੇਰ ਲਗਾਉਣਾ ਚਾਹੁੰਦੇ ਨੇ? ਇਹ ਕਾਂਗਰਸ ਆਪਣੀ ਸਥਿਤੀ ਸਪਸ਼ਟ ਕਰੇ ਨਾ। ਮੁੱਖ ਮੰਤਰੀ ਜੀ ਕਿਉਂ ਨਹੀਂ ਬੋਲ ਰਹੇ? ਜਾਖੜ ਜੀ ਇਹਨਾਂ ਤੇ ਬੜਾ ਕੁਝ ਬੋਲਦੇ ਨੇ, ਇਹਦੇ ਤੇ ਕਾਂਗਰਸ ਆਪਣਾ ਬਿਆਨ ਜਾਰੀ ਕਰੇ ਕਿ ਕਾਂਗਰਸ ਬਿੱਟੂ ਦੇ ਬਿਆਨ ਦੇ ਉੱਤੇ ਕੀ ਕਹਿਣਾ ਚਾਹੁੰਦੀ ਹੈ।
ਗੁਰਕੀਰਤ ਕਹਿ ਰਿਹਾ ਕਿ ਇਹ ਸਾਰਾ ਕੁਝ ਅਸੀਂ ਕਰਵਾਉਂਦੇ ਪਏ ਹਾਂ। ਕਿਆ ਹੈ? ਇਸ ਕਰਕੇ ਪੰਜਾਬ ਦੇ ਅੰਦਰ ਕਾਨੂੰਨ ਦਾ ਰਾਜ ਹੋਏ, ਲੋਕਤੰਤਰ ਦਾ ਰਾਜ ਹੋਏ, ਇਹਦੇ ਜਿਹੜੀਆਂ ਜਿਹੜੀਆਂ ਬੀਜੇਪੀ ਦੀਆਂ ਚਿੰਤਾਵਾਂ ਸੀ, ਉਹ ਰਾਜਪਾਲ ਮਹੋਦय ਜੀ ਨੂੰ ਅਸੀਂ ਅੱਜ ਦੱਸੀਆਂ।
ਇਸ ਤੋਂ ਪਹਿਲਾਂ ਡੀਜੀ ਡੀਜੀਪੀ ਨਾਲ ਵੀ ਮੁਲਾਕਾਤ ਕੀਤੀ ਸੀ ਤੁਸੀਂ, ਅ, ਰਾਜਪਾਲ ਨਾਲ ਵੀ ਮਿਲ ਕੇ ਆਏ, ਕੋਈ ਆਸ਼ਵਾਸਨ ਤੁਹਾਨੂੰ ਦਿੱਤਾ ਗਿਆ ਡੀਜੀਪੀ ਵੱਲੋਂ ਜਾਂ ਰਾਜਪਾਲ ਵੱਲੋਂ?
ਇੱਕ ਗੱਲ ਪ੍ਰਧਾਨ ਜੀ ਨੇ ਇੱਕ ਇੱਕ ਗੱਲ ਇੱਕ ਗੱਲ ਇੱਕ ਗੱਲ ਪ੍ਰਧਾਨ ਜੀ ਨੇ ਕਹੀ ਨਹੀਂ, ਕਿਉਂਕਿ ਇਹਨਾਂ ਨਾਲ ਸੰਬੰਧਿਤ ਤੇ ਉਹਦਾ ਜ਼ਿਕਰ ਮੈਂ ਕਰਾਂਗਾ ਜ਼ਰੂਰ, ਕਿ ਜਦੋਂ ਪ੍ਰਧਾਨ ਜੀ ਦੀ ਗੱਡੀ ਰੋਕੀ ਗਈ, ਹਮਲਾ ਕੀਤਾ ਗਿਆ ਤੇ ਸਰਕਾਰ ਨੇ ਤੇ ਇਹ ਵੀ ਕਹਿਤਾ ਸੀ ਮੁਲਜ਼ਮ ਸਾਨੂੰ ਪਤਾ ਲੱਗ ਗਏ।
ਥੋੜੇ ਪਿੱਛੇ।
ਬਿੱਟੂ ਨੇ ਉਦੋਂ ਵੀ ਇਹ ਬਿਆਨ ਦਿੱਤਾ ਕਿ ਮੈਂ ਕਰਵਾਇਆ, ਕਿਉਂਕਿ ਪ੍ਰਧਾਨ ਜੀ ਨਾਲ ਸੰਬੰਧਿਤ ਹੈ, ਇਸ ਲਈ ਇਹਨਾਂ ਨੇ ਬੋਲਿਆ ਨਹੀਂ, ਔਰ ਉਹ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ।
ਔਰ ਅੱਜ ਪ੍ਰਧਾਨ ਜੀ ਨੇ ਬਿਲਕੁਲ ਬੜੇ ਕੜੇ ਸ਼ਬਦਾਂ ਨਾਲ ਕਿਹਾ ਕਿ ਜਿਨ੍ਹਾਂ ਦੇ ਘਰਾਂ ਦੇ ਅੱਗੇ ਧਰਨੇ ਲੱਗੇ ਹੋਏ ਆ, ਉਹ ਉਠਵਾਏ ਜਾਣ, ਔਰ ਸੁਪਰੀਮ ਕੋਰਟ, ਹਾਈ ਕੋਰਟ ਦੇ ਫੈਸਲੇ ਕੋਟ ਕਰਕੇ ਦੱਸਿਆ ਕਿ ਪੰਜ ਸੌ ਗਜ਼ ਦੇ ਏਰੀਏ ਦੇ ਵਿੱਚ, ਪੰਜ ਸੌ ਮੀਟਰ ਦੇ ਏਰੀਏ 'ਚ ਕੋਈ ਧਰਨਾ ਨਹੀਂ ਲੱਗ ਸਕਦਾ, ਉਹਨਾਂ ਨੂੰ ਤੁਰੰਤ ਹਟਾਇਆ ਜਾਵੇ। ਅਸੀਂ ਹਾਲਾਤ ਨਹੀਂ ਪੈਦਾ ਕਰਨਾ ਚਾਹੁੰਦੇ ਵੀ ਸਾਨੂੰ ਆਪ ਕਨਫਰੰਟੇਸ਼ਨ 'ਚ ਆਉਣਾ ਪਵੇ ਔਰ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ 'ਚ ਅਸੀਂ ਉਹਦੇ 'ਚ ਫਰਦਰ ਅੱਗ ਦੇ ਉੱਤੇ ਤੇਲ ਪਾਉਣ ਦੀ ਹੋਵੇ। ਸੋ ਅਸੀਂ ਇਹ ਗੱਲਾਂ ਸਾਰੀਆਂ ਕਹੀਆਂ ਔਰ ਬੜੀ ਕੜਾਈ ਨਾਲ ਕਹਿ ਕੇ, ਮੈਨੂੰ ਵਿਸ਼ਵਾਸ ਹੈ ਕਿ ਗਵਰਨਰ ਸਾਹਿਬ ਨੂੰ ਜੋ ਕੁਝ ਅਸੀਂ ਕਿਹਾ, ਉਹਦੇ ਤੇ ਉਹ ਜ਼ਰੂਰ ਵਾਤਾਵਰਨ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨਗੇ, ਨਹੀਂ ਤਾਂ ਫਿਰ ਕਨਫਰੰਟੇਸ਼ਨ ਨੂੰ ਕੋਈ ਰੋਕ ਨਹੀਂ ਸਕਦਾ।
ਔਰ ਬਿੱਟੂ ਦੇ ਬਿਆਨ ਦੇ ਉੱਤੇ ਪਰਚਾ ਰਜਿਸਟਰਡ ਹੋਏ, ਇਹਦੇ ਲਈ ਬੀਜੇਪੀ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਐਸਐਸਪੀ ਨੂੰ ਕੰਪਲੇਨ ਕੀਤੀ ਹੈ ਬੀਜੇਪੀ ਨੇ, ਔਰ ਉਹ ਕਾਰਜਕ੍ਰਮ ਚੱਲ ਰਹੇ ਨੇ ਇਸ ਵੇਲੇ। ਔਰ ਮੈਨੂੰ ਲੱਗਦਾ ਹੈ ਕਿ ਸਰਕਾਰ ਨੂੰ ਫੌਰੀ ਤੌਰ ਤੇ ਕਿਸੇ ਵੀ ਵੱਡੇ ਵਿਅਕਤੀ ਨੂੰ ਵੀ ਪੰਜਾਬ ਨੂੰ ਤੋੜਨ ਦੀ ਇਜਾਜ਼ਤ, ਪੰਜਾਬ ਨੂੰ ਅੱਗ ਲਗਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਅਗਰ ਨਕੇਲ ਪਾਣੀ ਹੈ, ਸਰਕਾਰ ਨੂੰ ਅੱਗੇ ਵੱਧ ਕੇ ਬਿੱਟੂ ਤੇ ਪਰਚਾ ਰਜਿਸਟਰ ਕਰਨਾ ਚਾਹੀਦਾ। ਧੰਨਵਾਦ।
ਅਸ਼ਵਨੀ ਸਰ, ਅਸ਼ਵਨੀ ਸਰ, ਇੱਕ ਇੱਕ ਸਵਾਲ ਹੋਰ ਹੈ ਕਿ ਅੱਜ ਵੀ ਰਿਟਨ 'ਚ ਦਿੱਤਾ ਗਿਆ ਹੈ ਪੰਜਾਬ ਸੀਐਮ ਨੂੰ ਤੇ ਪੰਜਾਬ ਡੀਜੀਪੀ ਨੂੰ ਕਿ ਜਿਹੜੇ ਟਾਵਰ ਡੈਮੇਜ ਕੀਤੇ ਹੈ ਪੰਜਾਬ 'ਚ, ਉਹਦੇ ਤੇ ਆਪਣਾ ਕਾਰਵਾਈ ਕਰੇ, ਕਿਉਂਕਿ ਟਾਵਰ ਜਿਹੜੇ ਹੈਗੇ ਪੰਜਾਬ 'ਚ ਆਬਵੀਅਸਲੀ ਬੈਂਕਿੰਗ ਨੂੰ ਲੈ ਕੇ ਜਾਂ ਸਟੂਡੈਂਟ ਦੀ ਜਿਹੜੀ ਪੜ੍ਹਾਈ ਖਰਾਬ ਹੋ ਰਹੀ ਹੈ, ਹੋਰ ਵੀ ਚੀਜ਼ਾਂ ਜਿਹੜੀ ਹੈ ਖਰਾਬ ਹੋ ਰਹੀ ਹੈ, ਉਹਨੂੰ ਲੈ ਕੇ ਰਿਟਨ 'ਚ ਜਿਹੜਾ ਹੈਗਾ ਟਾਵਰਸ ਵਾਲਿਆਂ ਨੇ, ਜਿਹੜੇ ਜੀਓ ਹੈ ਜਾਂ ਹੋਰ ਜਿਹੜੇ ਹੈਗੇ, ਉਹਨਾਂ ਨੇ ਰਿਟਨ 'ਚ ਲਿਖ ਕੇ ਦਿੱਤਾ।
ਐਸਾ ਹੈ ਕਿ ਹਿੰਦੁਸਤਾਨ ਦੇ ਅੰਦਰ ਲੋਕਤੰਤਰ ਦੀ ਖੂਬਸੂਰਤੀ ਹੈ ਕਿ ਇਹਦੇ 'ਚ ਹਰ ਇੱਕ ਵਿਅਕਤੀ ਨੂੰ ਆਪਣਾ ਰੋਸ਼ ਪ੍ਰਦਰਸ਼ਨ ਕਰਨ ਦਾ, ਆਪਣੇ ਵਿਚਾਰ ਪ੍ਰਗਟ ਕਰਨ ਦਾ ਅਧਿਕਾਰ ਹੈ। ਲੇਕਿਨ ਰੋਸ਼ ਔਰ ਵਿਚਾਰ ਪ੍ਰਗਟ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਸਾਰਵਜਨਿਕ ਸੰਪਤੀ ਨੂੰ ਨੁਕਸਾਨ ਪਹੁੰਚਾਇਆ ਜਾਏ।
ਪ੍ਰਧਾਨ ਮੰਤਰੀ ਨੇ ਵੀ ਕੱਲ੍ਹ ਅਪੀਲ ਕੀਤੀ ਹੈ।
ਔਰ ਉਹ ਵੀ ਉਹ ਵੀ ਕਿਹਦੇ ਆੜ ਤੇ? ਕਿਸਾਨਾਂ ਦੇ ਆੜ ਦੇ ਅੰਦਰ ਤੁਸੀਂ ਸ਼ਰਾਰਤੀ ਤੱਤਵ ਇਹ ਸਭ ਕੁਝ ਕਰ ਰਹੇ ਨੇ। ਸਾਡਾ ਅੱਜ ਵੀ ਮੰਨਣਾ ਹੈ, ਕਿਸਾਨ ਕਦੀ ਵੀ ਐਸਾ ਨਹੀਂ ਕਰ ਸਕਦਾ। ਔਰ ਇਹਦੇ ਨਾਲ ਨਾਲ ਪ੍ਰਧਾਨ ਮੰਤਰੀ ਜੀ ਨੇ ਵੀ ਕਿਹਾ ਕਿ ਜਿਹੜੀ ਇਹ ਸਾਰਵਜਨਿਕ ਸੰਪਤੀਆਂ ਹੈ, ਇਹ ਰਾਸ਼ਟਰ ਦੀ ਸੰਪਤੀ ਹੈ, ਇਹ ਕਿਸੇ ਪਾਰਟੀ ਦੀ ਨਹੀਂ ਹੈ, ਕਿਸੇ ਦਲ ਦੀ ਨਹੀਂ ਹੈ, ਇਹ ਦੇਸ਼ ਦੀ ਸੰਪਤੀ ਹੈ ਔਰ ਦੇਸ਼ ਦੇ ਵਿਕਾਸ ਦੇ ਲਈ ਇਹ ਚੀਜ਼ਾਂ ਜਿਹੜੀਆਂ ਜਿਹੜੇ ਕਾਰਵਾਈਆਂ ਹੋ ਰਹੀਆਂ, ਇਹ ਨੁਕਸਾਨ ਪਹੁੰਚਾਉਂਦੀਆਂ ਦੇਸ਼ ਦੇ ਵਿਕਾਸ ਨੂੰ। ਔਰ ਪੰਜਾਬ ਦੇ ਅੰਦਰ ਕੋਈ ਬੰਦਾ ਕਿਉਂ ਇਨਵੈਸਟ ਕਰੇਗਾ, ਪੰਜਾਬ ਦੀ ਇਕਨੋਮੀ ਨੂੰ ਕਿਤਨਾ ਧੱਕਾ ਲੱਗੇਗਾ, ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਸਰਕਾਰ ਨੂੰ ਜ਼ਰੂਰ ਐਕਸ਼ਨ 'ਚ ਆਉਣਾ ਚਾਹੀਦਾ। ਇਹ ਪੱਕਾ ਕਿ ਕਿਸਾਨ ਟਾਵਰ ਨਹੀਂ ਤੋੜ ਸਕਦਾ, ਤਾਰਾਂ ਨਹੀਂ ਕੱਟ ਸਕਦਾ, ਆਪਣਾ ਜਨਰੇਟਰ ਲੁੱਟ ਕੇ ਨਹੀਂ ਲੈ ਕੇ ਜਾ ਸਕਦਾ। ਇਹ ਜਿਹੜੇ ਸ਼ਰਾਰਤੀ ਲੋਕ ਇਸ ਅੰਦੋਲਨ ਦੀ ਆੜ 'ਚ ਪੰਜਾਬ 'ਚ ਅਰਾਜਕਤਾ ਫੈਲਾ ਰਹੇ ਨੇ, ਕੈਪਟਨ ਦੀ ਸਰਕਾਰ ਨੂੰ ਉੱਤੇ ਨਕੇਲ ਪਾਣੀ ਚਾਹੀਦੀ।
ਫਿਲਹਾਲ ਹੁਣ ਸਮਾਂ ਇੱਕ ਬ੍ਰੇਕ ਦਾ, ਤੇ ਬ੍ਰੇਕ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਬੀਜੇਪੀ ਦਾ ਰੋਸ ਪ੍ਰਦਰਸ਼ਨ ਵਿਖਾਵਾਂਗੇ।